ਮੇਰਾ ਨਾਮ ਜੀ ਨੰਦ ਲਾਲ ਪਾਸਵਾਨ ਹੈ ਜੀ। ਮੈਂ ਬੰਗੀ ਤੋਂ ਆਇਆ ਜੀ। ਪਹਿਲਾਂ ਮੈਂ ਬੰਗੀ ਭਰਤੀ ਹੋਇਆ ਸੀ ਜੀ। ਉੱਥੇ ਸਾਡਾ ਇਲਾਜ ਨਹੀਂ ਵਧੀਆ ਹੋਇਆ ਸੀ, ਡਾਕਟਰ ਨੇ ਜਵਾਬ ਦੇ ਦਿੱਤਾ ਸੀ। ਮੈਂ ਇੱਥੇ ਢਾਹੀ ਆਇਆ ਜੀ, ਅੱਠ ਨੌ ਦਿਨ ਇੱਥੇ ਰਿਹਾ ਜੀ, ਹੁਣ ਠੀਕ ਹੈ ਜੀ ਮੈਂ। ਹੁਣ ਕੋਈ ਪ੍ਰੋਬਲਮ ਨਹੀਂ ਹੈਗਾ ਜੀ। ਦਵਾ ਦੁਵਾ ਸਾਰੇ ਹੁਣ ਬੰਦ ਹੋ ਗਿਆ, ਹੁਣ ਐਨ ਫਿੱਟ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਡਾਕਟਰ ਵਿਵੇਕ ਗੁੰਬਰ ਹੈ, ਮੈਂ ਮੈਡੀਕਲ ਸਪੈਸ਼ਲਿਸਟ ਗੁਰੂ ਨਾਨਕ ਮਿਸ਼ਨ ਢਾਹਾਂ ਕਲੇਰਾਂ ਵਿਖੇ ਪੋਸਟਡ ਹਾਂ ਜੀ। ਇਹ ਹੈ ਅੱਜ ਸਾਡੇ ਨਾਲ ਨੰਦ ਲਾਲ ਪਾਸਵਾਨ ਹੈ, ਜੋ ਸਤਾਈ ਸਾਲ ਦਾ ਲੜਕਾ ਹੈ, ਜੋ ਬੰਗੇ ਪੱਲੇਦਾਰੀ ਦਾ ਕੰਮ ਕਰਦਾ। ਇਹਨੂੰ ਅੱਧੀ ਰਾਤ ਨੂੰ ਸਵੀਅਰ ਗੈਸਟ੍ਰੋਐਂਟਰਾਈਟਿਸ ਹੋਇਆ, ਲੂਜ਼ ਮੋਸ਼ਨ, ਡਾਇਰੀਆ ਬਹੁਤ ਸਵੀਅਰ ਹੋਇਆ। ਉਸ ਤੋਂ ਬਾਅਦ ਇਹ ਬੰਗੇ ਦੇ ਨਿੱਜੀ ਹਸਪੀਟਲ ਵਿੱਚ ਉਹਨੂੰ ਲੈ ਕੇ ਗਏ, ਜਿੱਥੇ ਉਹਦਾ ਬੀਪੀ ਵਗੈਰਾ ਮਿਲ ਨਹੀਂ ਰਿਹਾ ਸੀ ਤੇ ਉਹਨਾਂ ਨੇ ਜਵਾਬ ਦੇ ਦਿੱਤਾ ਸੀ, ਉਹਨਾਂ ਕੋਲ ਮੈਨੇਜ ਨਹੀਂ ਹੋਇਆ। ਉਸ ਤੋਂ ਬਾਅਦ ਇਹ ਸਾਡੇ ਗੁਰੂ ਨਾਨਕ ਮਿਸ਼ਨ ਢਾਹਾਂ ਕਲੇਰਾਂ ਹਸਪੀਟਲ ਆਏ। ਅਸੀਂ ਇਹਨਾਂ ਨੂੰ ਆਈਸੀਯੂ 'ਚ ਐਡਮਿਟ ਕੀਤਾ। ਉਸ ਤੋਂ ਬਾਅਦ ਇਹਨਾਂ ਦਾ ਬੀਪੀ ਜਦੋਂ ਆਏ ਤਾਂ ਨਾਟ ਰਿਕਾਰਡੇਬਲ ਸੀ, ਆ ਨਹੀਂ ਰਿਹਾ ਸੀ। ਫਿਰ ਆਈਨੋਟ੍ਰੋਪਿਕ ਸਪੋਰਟ, ਆਈਸੀਯੂ ਕੇਅਰ ਕੀਤੀ ਤਾਂ ਪੇਸ਼ੈਂਟ ਦਾ ਅੱਠ ਦਸ ਘੰਟੇ ਬਾਅਦ ਬੀਪੀ ਆਉਣਾ ਸ਼ੁਰੂ ਹੋਇਆ, ਪਰ ਜਦੋਂ ਅਸੀਂ ਬਾਕੀ ਟੈਸਟ ਕੀਤੇ ਤਾਂ ਉਹਦਾ ਅਸਰ ਕਿਡਨੀਆਂ ਤੇ ਹੋਇਆ ਸੀ। ਪੇਸ਼ੈਂਟ ਨੂੰ ਐਕਿਊਟ ਟਿਊਬੂਲਰ ਨੈਕਰੋਸਿਸ ਹੋ ਗਿਆ ਸੀ, ਜਿਹਦੇ ਕਰਕੇ ਇਹਦਾ ਕ੍ਰੈਟ ਵੱਧ ਕੇ ਚਾਰ। ਅਗਲੇ ਦਿਨ 'ਚ ਬਾਕੀ ਠੀਕ ਹੋਇਆ, ਪਰ ਹੌਲੀ ਹੌਲੀ ਕ੍ਰੈਟ ਵੱਧਦਾ ਗਿਆ, ਜੋ ਦਸ ਤੱਕ ਚਲਾ ਗਿਆ ਸੀ ਜੀ। ਫਿਰ ਅਸੀਂ ਪੇਸ਼ੈਂਟ ਨੂੰ ਰੈਗੂਲਰ ਡਾਇਲਸਿਸ ਤੇ ਲਿਆ। ਇਹ ਹੈ ਪੇਸ਼ੈਂਟ ਨੂੰ ਦੋ ਹਫ਼ਤੇ ਲੱਗੇ, ਅਸੀਂ ਇੱਥੇ ਰੱਖਿਆ ਤੇ ਅੱਜ ਪੇਸ਼ੈਂਟ ਦਾ ਕ੍ਰੈਟ ਬਿਲਕੁਲ ਨਾਰਮਲ ਹੈ ਤੇ ਪੇਸ਼ੈਂਟ ਬਿਲਕੁਲ ਤੰਦਰੁਸਤ ਹੋ ਕੇ ਖੁਸ਼ੀ-ਖੁਸ਼ੀ ਘਰ ਵਾਪਸ ਜਾ ਰਿਹਾ ਜੀ। ਅਸੀਂ ਬਸ ਲੋਕਾਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਗੁਰੂ ਨਾਨਕ ਮਿਸ਼ਨ ਹਸਪੀਟਲ ਢਾਹਾਂ ਕਲੇਰਾਂ ਵਿਖੇ ਸਾਡੇ ਕੋਲ ਹਰ ਚੀਜ਼ ਦੀ ਫੈਸਿਲਿਟੀ ਅਵੇਲੇਬਲ ਹੈ, ਟ੍ਰੇਨਡ ਆਈਸੀਯੂ ਸਟਾਫ, ਸਾਰੇ ਅਲੱਗ-ਅਲੱਗ ਫੈਸਿਲਿਟੀਜ਼ ਦੇ ਡਾਕਟਰਸ। ਮੈਡੀਸਿਨ 'ਚ ਮੈਂ doctor Navjot surgeon, neuro surgeon doctor Saini, doctor Ravinder Khajuria ਜੋ ਆਰਥੋਪੈਡਿਕ ਸਰਜਨ ਹਨ, ਡਾਕਟਰ ਸ਼ਵੇਤਾ ਗਾਇਨੇਕੋਲੋਜਿਸਟ ਤੇ ਬੱਚਿਆਂ ਦੇ ਡਾਕਟਰ ਵੀ ਅਵੇਲੇਬਲ ਹਨ ਇੱਥੇ। ਤੇ ਅਸੀਂ ਇਹੀ ਕਹਿਣਾ ਚਾਹਦੇ ਹਾਂ ਕਿ ਇਸ ਏਰੀਏ ਦੇ ਵਿੱਚ ਜੇ ਕਿਸੇ ਨੂੰ ਕੋਈ ਵੀ ਕ੍ਰਿਟੀਕਲ ਕੇਅਰ ਨਾਲ ਸੰਬੰਧਿਤ ਪ੍ਰੋਬਲਮ ਹੈ ਜਾਂ ਕੁਝ ਹੋਰ ਹੈ, ਤਾਂ ਉਹਦਾ ਇੱਥੇ ਹੱਲ ਸਾਡੇ ਕੋਲ ਹੈਗਾ ਜੀ। Thank you.